ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਚੱਲ ਵਿਆਹ ਕਰਵਾ ਲਾ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਚੱਲ ਵਿਆਹ ਕਰਵਾ ਲਾ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਮੈਂ ਤਾਣਾ ਤਣਦੀ ਵੇ ਰਾਂਝਣਾ ਉੱਚੇ ਟਿੱਬੇ ਤੇ ਚੜ੍ਹ ਕੇ। ਪੰਜ ਪਾਂਜੇ ਕੁਸ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈ ਵੇ। ਪੰਜ ਪਾਂਜੇ ਕੁਸ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈ ਵੇ। ਮੈਂ ਕੀ ਕਰ ਦੱਸਦਾ ਨੀ ਗੋਰੀਏ, ਕੋਲ ਖੜੀ ਸਾਡੀ ਮਾਈ।